ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹਿੰਦ ਨਜ਼ਦੀਕ ਕੁਸ਼ਤੀ ਦੰਗਲ ਵਿੱਚ ਜਿੱਥੇ ਪਹਿਲਵਾਨਾਂ ਨੇ ਆਪਣੀ ਕਲਾ ਦੇ ਜੌਹਰ ਵਿਖਾਏ, ਉੱਥੇ ਕੁਸ਼ਤੀਆਂ ਲੜ ਕੇ ਕੁੜੀਆਂ ਨੇ ਵੀ ਆਪਣੀ ਕਲਾ ਦੇ ਜੌਹਰ ਵਿਖਾਏ। ਇੱਕ ਦੂਜੇ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨਾਂ ਕੁੜੀਆਂ ਦੇ ਵਿਚਕਾਰ ਜੋ ਕੁਸ਼ਤੀਆਂ ਹੋ ਰਹੀਆਂ ਨੇ, ਕਿਸ ਦੇ ਪੱਲੇ ਹਾਰ ਪੈਂਦੀ ਹੈ, ਕਿਸ ਦੇ ਪੱਲੇ ਜਿੱਤ ਪੈਂਦੀ ਹੈ। ਕੁਝ ਮਿੰਟਾਂ ਸਕਿੰਟਾਂ ਦੀ ਇਹ ਕੁਸ਼ਤੀ ਲੜੀ ਗਈ। ਇੱਕ ਦੂਜੀ ਕੁੜੀ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਕੁਸ਼ਤੀ ਦਾ ਪਾਰ ਨਿਤਾਰਾ ਹੋ ਗਿਆ। ਇੱਕ ਕੁੜੀ ਨੇ ਦੂਜੀ ਕੁੜੀ ਨੂੰ ਕੁਝ ਸਕਿੰਟਾਂ ਦੇ ਵਿੱਚ ਹੀ, ਮਿੰਟਾਂ ਦੇ ਵਿੱਚ ਹੀ ਢਾਹ ਦਿੱਤਾ। ਉਹ ਜਿੱਤ ਪ੍ਰਾਪਤ ਕਰ ਗਈ ਇੱਕ ਕੁੜੀ ਤੇ ਨਾਲ ਹੀ ਦੂਜੀ ਕੁੜੀਆਂ ਦਾ ਮੈਚ ਹੈ। ਇਹਨਾਂ ਨੇ ਤਾਂ 1 ਮਿੰਟ ਵੀ ਨਹੀਂ ਲਾਇਆ। ਤੇ ਹੁਣ ਦੇਖੋ ਕਿਵੇਂ ਕੁੜੀ ਇਹ ਚਿੱਤ ਕਰਦੀ ਹੈ ਦੂਜੀ ਕੁੜੀ ਨੂੰ। ਇਹ ਮਾਰਿਆ ਜੱਫਾ, ਢਾਹ ਦਿੱਤਾ ਤੇ ਜਿੱਤ ਗਈ ਇਹ ਕੁੜੀਆਂ ਦਾ ਮੈਚ।